ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸੋਹਣਿਆਂ ਦੇ ਸੁਲਤਾਨ, ਮਾਤਾ ਗੰਗਾ ਜੀ ਦੇ ਦੁਲਾਰੇ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਫਰਜ਼ੰਦ, ਜਿਨ੍ਹਾਂ ਦੀ ਬਾਬਤ ਭਾਈ ਗੁਰਦਾਸ ਜੀ ਦਾ ਪਵਿੱਤਰ ਫਰਮਾਨ ਹੈ। ਉਹ ਕਹਿੰਦੇ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ। ਹਜ਼ੂਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਗੁਰੂ ਕੀ ਵਡਾਲੀ ਨੂੰ ਭਾਗ ਲਾਏ 1652 ਸੰਮਤ। ਆਓ ਤੱਕੀਏ ਦਾਤੇ ਦੇ ਪਵਿੱਤਰ ਜੀਵਨ ਉੱਤੇ ਪੰਛੀ ਝਾਤ ਪਾਉਂਦੇ ਹੋਏ ਬੋਲ ਕਵਿਤਾ ਦੇ ਕਾਬਲੇ ਗੌਰ ਹੈ। ਤੱਕੀਏ ਦੀਨ ਦੁਨੀਆ ਦੇ ਮਾਲਕ ਨੇ ਕਿੱਡਾ ਵੱਡਾ ਸਿੱਖਾਂ ਨੂੰ ਜੀਵਨ ਦਾਨ ਦਿੱਤਾ, ਕਿੱਡੀ ਵੱਡੀ ਪਰਉਪਕਾਰੀ ਦੀਨ ਦੁਨੀਆ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਹੈ। ਹਜ਼ੂਰ ਨੂੰ ਨਤਮਸਤਕ ਹੋਈਏ।
ਸੰਮਤ 1652 ਹਾੜ ਮਹੀਨੇ ਸੀ, ਮੀਂਹ ਮਿਹਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ, ਮੀਂਹ ਮਿਹਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ।
ਜਨਮ ਲਿਆ ਕਰ ਆ ਕੇ ਮਾਂ ਗੰਗਾ ਦਿਲਗੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਉਹ ਖੁਸ਼ੀਆਂ ਬਹੁਤ ਮਨਾਈਆਂ ਸ੍ਰੀ ਗੁਰੂ ਅਰਜਨ ਪਿਆਰੇ ਨੇ, ਪੁੰਨ ਦਾਨ ਬਹੁ ਕੀਤੇ ਲੰਗਰ ਲਾਤੇ ਪਾਰੇ ਨੇ, ਪੁੰਨ ਦਾਨ ਬਹੁ ਕੀਤੇ ਲੰਗਰ ਲਾਤੇ ਪਾਰੇ ਨੇ।
ਜੋ ਕਰ ਗਿਆ ਸੋ ਤਰ ਗਿਆ ਦਰਸ਼ਨ ਗੈਰ ਗੰਭੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਉਹ ਪਿਰਥੀ ਕਹਿਰ ਕਮਾਇਆ ਸਦਕੇ ਦਾਈ ਸਪੇਰੇ ਨੂੰ, ਦਹੀਂ ਵਿੱਚ ਜ਼ਹਿਰ ਮਲਾ ਕੇ ਦੇਤਾ ਸਤਿਗੁਰ ਮੇਰੇ ਨੂੰ, ਦਹੀਂ ਵਿੱਚ ਜ਼ਹਿਰ ਮਲਾ ਕੇ ਦੇਤਾ ਸਤਿਗੁਰ ਮੇਰੇ ਨੂੰ।
ਪਰ ਮਿੰਟਾਂ ਵਿੱਚ ਪਾਜ ਖੋਲ ਤੇ ਪਾਪ ਅਖੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਓ ਜਹਾਂਗੀਰ ਦੀ ਨੀਤੀ ਨੇ ਫਿਰ ਭੜਥੂ ਪਾ ਦਿੱਤਾ, ਬੇਦੋਸ਼ੇ ਗੁਰੂ ਅਰਜਨ ਨੂੰ ਸ਼ਹੀਦ ਕਰਾ ਦਿੱਤਾ, ਬੇਦੋਸ਼ੇ ਗੁਰੂ ਅਰਜਨ ਨੂੰ ਸ਼ਹੀਦ ਕਰਾ ਦਿੱਤਾ।
ਅਨੁਮਾਨ ਲਗਾ ਲੈ ਜ਼ਾਲਮ ਦੀ ਅਖਟੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਓ ਦੋ ਤਲਵਾਰਾਂ ਪੈਣ ਲਈਆਂ ਮੀਰੀ ਤੇ ਪੀਰੀ ਦੀ, ਬਾਦਸ਼ਾਹਾਂ ਤੋਂ ਉੱਚੀ ਕਰਤੀ ਸ਼ਾਨ ਫਕੀਰੀ ਦੀ, ਬਾਦਸ਼ਾਹਾਂ ਤੋਂ ਉੱਚੀ ਕਰਤੀ ਸ਼ਾਨ ਫਕੀਰੀ ਦੀ।
ਸ਼ੇਸ਼ਾਹੀ ਦਸਤਾਰ ਸਜਾ ਲਈ ਠਾਠ ਅਮੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਓ ਬਾਦਸ਼ਾਹਾਂ ਦੇ ਵਾਂਗਰ ਕਲਗੀ ਲਾ ਕੇ ਬਹਿੰਦੇ ਸੀ, ਸ਼ਸਤਰ ਧਾਰੀ ਯੋਧੇ ਅਰਦਲ ਦੇ ਵਿੱਚ ਰਹਿੰਦੇ ਸੀ, ਸ਼ਸਤਰ ਧਾਰੀ ਯੋਧੇ ਅਰਦਲ ਦੇ ਵਿੱਚ ਰਹਿੰਦੇ ਸੀ।
ਹਾਥੀ ਘੋੜੇ ਬਾਜ ਨਗਾਰੇ ਚੋਜ ਅਮੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਓ ਹਰਿਮੰਦਰ ਦੇ ਲਾਗੇ ਤਖਤ ਅਕਾਲ ਬਣਾ ਦਿੱਤਾ, ਹੁਣ ਧਰਮ ਸਿਆਸਤ ਇਕੱਠੇ ਸਤਿਗੁਰ ਆਖ ਸੁਣਾ ਦਿੱਤਾ, ਹੁਣ ਧਰਮ ਸਿਆਸਤ ਇਕੱਠੇ ਸਤਿਗੁਰ ਆਖ ਸੁਣਾ ਦਿੱਤਾ।
ਜੁਗ ਪਲਟਾਊ ਬੀਜ ਬੀਜ ਤੇ ਅਣਖ ਪਨੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਓ ਜਦ ਚੜਤ ਗੁਰਾਂ ਦੀ ਵੇਖੀ ਬਾਦਸ਼ਾਹ ਵੀ ਡਰਿਆ ਸੀ, ਭੇਜ ਗਵਾਲੀਅਰ ਕਿਲੇ ਗੁਰਾਂ ਨੂੰ ਕੈਦੀ ਕਰਿਆ ਸੀ, ਭੇਜ ਗਵਾਲੀਅਰ ਕਿਲੇ ਗੁਰਾਂ ਨੂੰ ਕੈਦੀ ਕਰਿਆ ਸੀ।
ਆਖਰ ਰਾਜਾ ਝੁਕਿਆ ਚਰਨੀ ਸਣੇ ਵਜ਼ੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਉਹ ਅਣਖੀ ਯੋਧੇ ਭਰਤੀ ਕਰ ਲੈ ਦੇਸ਼ ਦੁਆਬੇ ਦੇ, ਲੈ ਰੱਖ ਜੰਗੀ ਜਰਨੈਲ ਬਿਧੀ ਚੰਦ ਵਰਗੇ ਮਾਝੇ ਦੇ, ਲੈ ਰੱਖ ਜੰਗੀ ਜਰਨੈਲ ਬਿਧੀ ਚੰਦ ਵਰਗੇ ਮਾਝੇ ਦੇ।
ਜੁਗ ਪਲਟਾਊ ਬੀਜ ਬੀਜ ਤੇ ਅਣਖ ਪਨੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਓ ਜਿਹੜਾ ਵੀ ਜਰਨੈਲ ਗੁਰਾਂ ਤੇ ਚੜ ਕੇ ਆਉਂਦਾ ਰਿਹਾ, ਲਿਖਦਾ ਬੋਪਾਰਾਈਆ ਆਖਰ ਨੂੰ ਪਛਤਾਉਂਦਾ ਗਿਆ, ਲਿਖਦਾ ਬੋਪਾਰਾਈਆ ਆਖਰ ਨੂੰ ਪਛਤਾਉਂਦਾ ਗਿਆ।
ਹਰਮਨ ਚੀਮੇ ਸਿਮਰਨ ਬੋਲ ਤੇ ਬੋਲ ਅਖੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।